ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਮਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਸਾਰੇ ਰਲ ਮਿਲ ਕੇ ਸੰਗਤ ਕਰੀਏ, ਗੁਰੂ ਦੀ ਵਡਿਆਈ ਕਰੀਏ। ਜਿਸ ਤਰ੍ਹਾਂ ਹਰ ਰੋਜ਼ ਦੀ ਤਰ੍ਹਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਮਾਲਕ ਦੇ ਦਰ ਤੇ ਬੈਠ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਮਾਲਕ ਦੇ ਜਿੰਨਾ ਹੋ ਸਕਦਾ ਨੇੜੇ ਹੋ ਜਾਈਏ। ਕਿਉਂ ਅਸੀਂ ਮਾਲਕ ਨੇੜੇ ਆ ਪਰ ਅਸੀਂ ਬਹੁਤ ਦੂਰ ਹੈ। ਕਿਉਂ ਦੂਰ ਹੈ, ਉਹੀ ਅੱਜ ਵੀਡੀਓ ਦੇ ਰਾਹੀਂ ਆਪਾਂ ਵਿਚਾਰਾਂ ਕਰਨੀਆਂ ਨੇ ਕਿ ਕੀ ਕਾਰਨ ਆ, ਕਿਹੜਾ ਕਾਰਨ ਆ ਜਿਹਦੇ ਕਰਕੇ ਅਸੀਂ ਮਾਲਕ ਤੋਂ ਦੂਰ ਹੈ। ਜੋ ਤੋਂ ਪਹਿਲਾਂ ਆਪਾਂ ਸੰਗਤ ਕੀਤੀ ਹੈ, ਇੱਕ ਵੀਡੀਓ ਪਾਈ ਹੈ, ਉਹਦੇ ਵਿੱਚ ਮਨ ਦੀ ਗੱਲ ਕੀਤੀ ਹੈ ਕਿ ਮਨ ਕਿਸ ਤਰ੍ਹਾਂ ਸ਼ਬਦ ਨੂੰ ਸੁਣਦਾ ਹੈ, ਮਨ ਦੇ ਟਿਕਾਉ ਦੀ ਗੱਲ ਕੀਤੀ ਹੈ। ਅੱਜ ਆਪਾਂ ਉਸੇ ਸ਼ਬਦ ਦੇ ਅੰਦਰ ਸ਼ੁਰੂਆਤ ਤੋਂ ਲਵਾਂਗੇ ਜੋ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਸਾਨੂੰ ਫਰਮਾ ਰਹੇ ਨੇ ਕਿ ਸਾਡਾ ਜਿਹੜਾ ਮਨ ਹੈ, ਭਾਵ ਇਹ ਤਨ ਦੀ ਤੇ ਮਨ ਦੀ ਕਹਾਣੀ ਵੱਖਰੀ ਹੈ ਗੁਰੂ ਪਿਆਰਿਓ। ਸਾਡਾ ਮਨ ਆਪਣੇ ਪਿਤਾ ਪ੍ਰਮਾਤਮਾ ਕੋਲੋਂ ਕਿਉਂ ਦੂਰ ਹੈ? ਕਿਉਂ ਅਸੀਂ ਮਾਲਕ ਦੇ ਨੇੜੇ ਨਹੀਂ? ਸਾਨੂੰ ਐ ਮਹਿਸੂਸ ਹੁੰਦਾ ਕਿ ਅਸੀਂ ਬਹੁਤ ਦੂਰ ਹਾਂ। ਇਹ ਵੀ ਮਹਿਸੂਸ ਹੁੰਦਾ ਗੁਰੂ ਪਿਆਰਿਓ ਕਿ ਅਸੀਂ ਕਦੇ ਦਰਸ਼ਨ ਕਰ ਪਾਵਾਂਗੇ? ਹੁਣ ਆਓ ਆਪਾਂ ਇਸ ਵਿਚਾਰ, ਇਸ ਵੀਡੀਓ ਦੇ ਅੰਦਰ ਆਪਾਂ ਵਿਚਾਰ ਕਰੀਏ ਜੋ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਿਹਾ, ਉਹਦੇ ਅਨੁਸਾਰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਪਿਤਾ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਦੂਰ ਰਹਿਣ ਦਾ ਕਾਰਨ। ਦੇਖੋ, ਦੂਰ ਰਹਿਣ ਦਾ ਕਾਰਨ ਸਾਡਾ ਕੀ ਹੈ? ਭਾਵ ਅਸੀਂ ਮਾਲਕ ਤੋਂ ਕਿਉਂ ਦੂਰ ਹੈ? ਕਿਉਂਕਿ ਅਸੀਂ ਜੋ ਮਾਲਕ ਦੀ ਜੋ ਕਹਾਣੀ ਆ, ਜੋ ਸਾਨੂੰ ਗੁਰੂ ਸਾਹਿਬ ਸਮਝਾ ਰਹੇ ਨੇ, ਉਹ ਅਸੀਂ ਸਮਝ ਨਹੀਂ ਪਾ ਰਹੇ। ਕਿਵੇਂ?
ਹੁਣ ਇੱਕ ਆਪਾਂ ਜੋ ਸ਼ਬਦ ਦੀ ਸ਼ੁਰੂਆਤ ਕਰਨੀ ਆ, ਉਹ 'ਚ ਮੇਰਾ ਮਾਲਕ ਬੜੇ ਵਿਸਤਾਰ ਨਾਲ ਸਾਨੂੰ ਸਮਝਾ ਰਿਹਾ। ਕੀ ਕਹਿ ਰਿਹਾ ਕਿ ਸਭ ਕਿਛ ਘਰ ਮੈਂ ਬਾਹਰ ਨਾਹੀ। ਇਹ ਸਾਨੂੰ ਹਦਾਇਤ ਕਰ ਰਹੇ ਨੇ ਕਿ ਬੱਚਾ ਤੂੰ ਮੇਰੀ ਗੱਲ ਸੁਣ, ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਨਹੀਂ ਹੈ, ਸਾਰਾ ਇਸ ਘਰ ਦੇ ਅੰਦਰ ਹੈ, ਇਸ ਪਿੰਡ ਦੇ ਅੰਦਰ ਹੈ। ਭਾਵ ਇਹ ਕੀ ਹੈ? ਸਰੀਰ, ਇਹਦੇ ਅੰਦਰ ਸਭ ਕੁਛ ਹੈ। ਜਿਸ ਤਰ੍ਹਾਂ ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ, ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜਿਹਨੇ ਖੋਜ ਕਰਨੀ ਆ ਉਹਨੇ ਪਾਉਣਾ, ਉਹਨੇ ਅੰਦਰੋਂ ਲੱਭਣਾ ਕੁਛ। ਹੁਣ ਇੱਥੇ ਵੀ ਮੇਰਾ ਮਾਲਕ ਕਹਿ ਰਿਹਾ ਕਿ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਹੀ। ਕਿਹਨੂੰ ਕਹਿ ਰਿਹਾ? ਆਪਾਂ ਨੂੰ ਕਹਿ ਰਿਹਾ। ਹੁਣ ਅਸੀਂ ਬਾਹਰ ਦੀ ਭਟਕਣਾ 'ਚ ਪਏ ਹੋਏ ਹਾਂ। ਬਾਹਰ ਦੀ ਭਟਕਣਾ ਕਿਵੇਂ ਆ? ਬਾਹਰ ਦੀ ਭਟਕਣਾ ਗੁਰੂ ਪਿਆਰਿਓ, ਜਿਹੜਾ ਸਾਡਾ ਆਤਮਿਕ ਸੁੱਖ ਹਿਰਦੇ ਵਿੱਚ ਜਿਹੜਾ ਅਸੀਂ ਸਾਨੂੰ ਭਾਲਣਾ ਚਾਹੀਦਾ, ਜਿਹੜਾ ਸਾਡਾ ਅੰਦਰ ਮਨ ਹੈ, ਅੰਦਰ ਸਾਡੇ ਸਰੀਰ ਹੈ, ਇਹਦੇ ਅੰਦਰ ਸਾਨੂੰ ਟਿਕੇ ਰਹਿਣ ਦੀ ਹਦਾਇਤ ਆ ਕਿ ਤੂੰ ਇਹਦੇ ਅੰਦਰ ਉਤਰ, ਇਹਦੇ ਅੰਦਰ ਟਿਕ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਬਾਹਰ ਭਟਕਦੇ ਫਿਰਦੇ ਹਾਂ। ਇੱਕ ਇਸ ਬੰਦੇ ਨੂੰ ਸਮਝਾਉਣ ਵਾਸਤੇ ਬੜੀ ਸੋਹਣੀ ਉਦਾਹਰਨ ਦਿੱਤੀ ਹੈ। ਇਸ ਸ਼ਬਦ ਦੇ ਰਾਹ, ਇਸ ਸ਼ਬਦ ਦੇ ਨਾਲ ਢੁਕਦੀ ਹੈ ਉਹ ਉਦਾਹਰਨ ਕਿ ਅਸੀਂ ਕਿਵੇਂ ਭਟਕ ਰਹੇ ਹਾਂ। ਸਾਡੇ ਸਭ ਕੁਝ ਅੰਦਰ ਹੁੰਦੇ ਹੋਏ ਵੀ ਫਿਰ ਵੀ ਅਸੀਂ ਗੁਰ ਪਿਆਰਿਓ ਕਿਉਂ ਭਟਕ ਰਹੇ ਹਾਂ? ਉਹ ਕੀ ਕਾਰਨ ਹੈ? ਔਰ ਇਸ ਬੰਦੇ ਨੂੰ ਸਮਝਾਉਣ ਵਾਸਤੇ ਪਸ਼ੂ ਪੰਛੀਆਂ ਦੀ ਉਦਾਹਰਨਾਂ ਦੇ ਰਹੀ ਆ। ਪਸ਼ੂ ਪੰਛੀਆਂ ਦੀ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਕੌਣ ਦੇ ਰਿਹਾ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਸ ਪਾਤਸ਼ਾਹੀਆਂ ਜਿਨ੍ਹਾਂ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਹੈ, ਭਗਤ ਜਨ, ਭੱਟ ਜਨ, ਇਹ ਸਾਰੇ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬੈਠੇ ਨੇ। ਅੱਜ ਇਹ ਸ਼ਬਦ ਆਪਾਂ ਨੂੰ ਸਮਝਾ ਰਿਹਾ ਹੈ ਗੁਰੂ ਪਿਆਰਿਓ ਕਿ ਬਾਹਰ ਭਟਕਣ ਦੀ ਬਜਾਏ ਤੂੰ ਅੰਦਰ ਖੋਜ। ਹੁਣ ਬਾਹਰ ਅਸੀਂ ਭਟਕ ਕਿਵੇਂ ਰਹੇ ਹਾਂ, ਪਹਿਲਾਂ ਇਹ ਦੇਖੀਏ, ਇਹ ਸੋਚੀਏ। ਕਿਹੜੇ ਜਾਨਵਰ ਦੀ ਉਦਾਹਰਨ ਦੇ ਕੇ ਕਹਿ ਰਹੇ ਸਾਨੂੰ ਪਿਤਾ ਪਰਮਾਤਮਾ ਕਿ ਤੂੰ ਇਸ ਤਰ੍ਹਾਂ ਭੱਜ ਰਿਹਾ, ਤੂੰ ਬਾਹਰ, ਆਪਾਂ ਸਾਰੇ ਇਸ ਤਰ੍ਹਾਂ ਭੱਜ ਰਹੇ ਹਾਂ। ਉਹ ਕਿਹੜਾ?
ਭਾਵ ਇੱਕ ਹਿਰਨ ਹੈ, ਉਹਦੇ ਅੰਦਰ ਭਾਵ ਕਸਤੂਰੀ ਹੁੰਦੀ ਹੈ, ਭਾਵ ਸੁਗੰਧੀ ਹੁੰਦੀ ਹੈ ਇੱਕ ਚੀਜ਼। ਉਹ ਸੁਗੰਧ ਸੁਗੰਧੀ ਅੰਦਰੋਂ ਉਹਦੇ ਨਿਕਲਦੀ ਹੈ ਧੁੰਨੀ ਚੋਂ, ਪਰ ਉਹ ਅੰਦਰ ਦੀ ਗਾਥਾ ਨੂੰ ਨਹੀਂ ਜਾਣਦਾ। ਉਹ ਇਹ ਨਹੀਂ ਸਮਝ ਰਿਹਾ ਕਿ ਮੇਰੇ ਸੁਗੰਧ ਅੰਦਰੋਂ ਆ ਰਹੀ ਹੈ। ਉਹ ਦੂਰ ਭਟਕਦਾ, ਬੜੀ ਦੌੜ ਮਾਰਦਾ ਹੈ, ਪਰ ਉਹਨੂੰ ਉਹ ਸੁਗੰਧੀ ਕਿਤੋਂ ਲੱਭਦੀ ਨਹੀਂ ਹੈ। ਉਹ ਥੱਕ ਜਾਂਦਾ ਹੈ, ਇੱਥੋਂ ਤੱਕ ਵੀ ਆਪੇ ਪ੍ਰਾਣ ਵੀ ਦੇ ਦਿੰਦਾ ਹੈ ਭੱਜ ਭੱਜ ਕੇ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਅਸੀਂ ਵੀ ਜੋ ਆ ਜ਼ਿੰਦਗੀ ਸਾਨੂੰ ਮਿਲੀ ਆ, ਬੜੀ ਦੌੜ ਲਾਈ ਆ ਅਸੀਂ ਭੱਜਣ ਦੀ, ਬਾਹਰ ਭਟਕਣ ਦੀ। ਕਿਵੇਂ ਅਸੀਂ ਬਾਹਰ ਭਟਕ ਰਹੇ ਹਾਂ? ਇਸੇ ਕਰਕੇ ਗੁਰਬਾਣੀ ਦੇ ਅੰਦਰ ਪਿਤਾ ਪਰਮਾਤਮਾ ਨੇ ਫਰਮਾਇਆ ਕਿ ਬਾਹਰ ਢੋਲੇ, ਬਾਹਰ ਢੋਲੇ ਸੋ ਭਰਮ ਭੁਲਾਹੀ। ਤੂੰ ਭਰਮ ਦੇ ਵਿੱਚ ਹੈ। ਜਿਸ ਤਰ੍ਹਾਂ ਕਿ ਹਿਰਨ ਆਪਣੀ ਜਾਨ ਦੇ ਦਿੰਦਾ ਹੈ ਉਹ ਸੁਗੰਧੀ ਨੂੰ ਭਾਲਣ ਵਾਸਤੇ, ਇਸੇ ਤਰ੍ਹਾਂ ਹੀ ਗੁਰੂ ਪਿਆਰਿਓ ਅਸੀਂ ਵੀ ਆਪਣਾ ਜੀਵਨ ਦੇ ਦਿੰਦੇ ਹਾਂ। ਜੀਵਨ ਭਾਵ ਅਸੀਂ ਬਾਹਰ ਭਟਕਦੇ ਭਟਕਦੇ ਸਾਡਾ ਆਖਰੀ ਸਵਾਸ ਆ ਜਾਂਦਾ ਹੈ ਔਰ ਸਾਨੂੰ ਇੱਥੋਂ ਕੂਚ ਕਰਨਾ ਪੈ ਜਾਂਦਾ, ਸੱਦਾ ਆਉਂਦਾ ਹੈ, ਸੱਦਾ ਸਾਨੂੰ ਵੀ ਆ ਜਾਂਦਾ ਹੈ। ਆਉਣਾ ਹੈ ਸਾਰਿਆਂ ਨੂੰ, ਆਉਣਾ ਹੈ ਸੱਦਾ। ਤੇ ਫਿਰ ਕਿਉਂ ਨਾ ਅਸੀਂ ਉਹ ਤੋਂ ਪਹਿਲੇ ਅਸੀਂ ਇਸ ਸ਼ਬਦ ਰਾਹੀਂ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਮਝਾ ਰਹੇ ਉਹਨਾਂ ਦੀ ਖੋਜ ਕਰ ਲਈਏ, ਅਸੀਂ ਸਮਝ ਲਈਏ ਕਿ ਅਸੀਂ ਬਾਹਰ ਨਹੀਂ ਭਟਕਣਾ ਭਾਈ, ਸਾਨੂੰ ਬਾਹਰ ਸੁੱਖ ਨਹੀਂ ਹੈ, ਸੁੱਖ ਬਾਹਰ ਨਹੀਂ ਹੈ। ਜੇ ਅਸੀਂ ਅੰਦਰ ਉਤਰਾਂਗੇ ਤਾਂ ਸਾਡੇ ਅੰਦਰੋਂ ਸੁੱਖ ਮਿਲੂ ਸਾਨੂੰ ਗੁਰੂ ਪਿਆਰਿਓ। ਪਰ ਅਸੀਂ ਸਰੀਰ ਦੀ ਦੌੜ ਲਾਈ ਆ, ਸਰੀਰ ਦੀ, ਸਰੀਰ ਪ੍ਰਤੀ ਅਸੀਂ ਬੜੇ ਦੂਰ ਦੁਰੇਡੇ ਜਾਂਦੇ ਹਾਂ, ਤੀਰਥਾਂ 'ਤੇ ਜਾਂਦੇ ਹਾਂ, ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਹਾਂ। ਉਹ ਤੋਂ ਪਹਿਲਾਂ ਅਸੀਂ ਅੰਦਰ ਦੀ ਖੋਜ ਨਹੀਂ ਕੀਤੀ। ਜਾਣਾ ਹੈ ਤੀਰਥਾਂ 'ਤੇ, ਚੰਗੇ ਨੇ, ਪਰ ਉਹ ਤੋਂ ਪਹਿਲਾਂ ਅਸੀਂ ਅੰਦਰ ਦੀ ਖੋਜ ਕਰਨੀ ਆ, ਜੋ ਧੰਨ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਗੁਰੂ ਪਿਆਰਿਓ। ਹੁਣ ਜਿਹੜਾ ਮਨੁੱਖ ਬਾਹਰ ਸੁੱਖ ਭਾਲਦਾ ਫਿਰਦਾ ਹੈ, ਪਰ ਸੁੱਖ ਉਹਦੇ ਅੰਦਰ ਹੈ। ਭਾਵ ਪ੍ਰਮਾਤਮਾ ਨੂੰ ਬਾਹਰ ਭਾਲਦਾ ਹੈ, ਪ੍ਰਮਾਤਮਾ ਅੰਦਰ ਹੈ। ਅਜਿਹੇ ਬੰਦੇ ਗੁਰਬਾਣੀ ਦੇ ਅਨੁਸਾਰ ਗੁਰੂ ਸਾਹਿਬ ਕਹਿ ਰਹੇ ਨੇ ਕਿ ਉਹ ਕੁਰਾਹੇ ਪਏ ਨੇ, ਭਟਕਣ ਦੇ ਵਿੱਚ ਪਏ ਨੇ। ਸਾਨੂੰ ਸਮਝਣ ਦੀ ਲੋੜ ਹੈ ਗੁਰੂ ਪਿਆਰਿਓ, ਸਮਝਣ ਦੀ। ਹੁਣ ਅਸੀਂ ਕਿਵੇਂ ਸਮਝੀਏ? ਹੁਣ ਅਗਲੀ ਪੰਕਤੀ ਜੇ ਹੁਣ ਅਸੀਂ ਪਤਾ ਕੀ ਹੈ ਗੁਰੂ ਪਿਆਰਿਓ, ਜੇ ਕਹਾਣੀ ਨੂੰ ਸਮਝ ਜਾਈਏ ਨਾ ਅਸੀਂ ਗੁਰੂ ਪਿਆਰੇ, ਜੇ ਅਸੀਂ ਇਹ ਕਹਾਣੀ ਨੂੰ ਸਮਝ ਜਾਈਏ ਤਾਂ ਅਸੀਂ ਪਰਿਵਾਰ ਦੇ ਵਿੱਚ ਰਹਿੰਦੇ ਹੋਏ ਵੀ ਸੁੱਖ ਮਾਨਾਂਗੇ।
ਪਰਿਵਾਰ ਦੇ ਅੰਦਰ ਰਹਿੰਦੇ ਹੋਏ ਵੀ ਸੁੱਖ ਮਾਣ ਸਕਦੇ ਹਾਂ ਔਰ ਫਿਰ ਗੁਰੂ ਗੁਰੂ ਨੂੰ ਅੰਦਰ ਪਾਉਂਦੇ ਪਾਉਂਦੇ ਵੀ ਅਸੀਂ ਸੁੱਖ ਮਾਣ ਸਕਦੇ ਹਾਂ। ਪਾ ਕੇ ਤਾਂ ਸੁੱਖ ਮਾਣਨਾ ਹੀ ਮਾਣਨਾ। ਜਦੋਂ ਗੁਰੂ ਸਾਹਿਬ ਵਰਗੇ ਅਸੀਂ ਹੋ ਗਏ, ਫਿਰ ਤਾਂ ਸੁੱਖ ਹੀ ਸੁੱਖ ਹੈ, ਆਨੰਦ ਹੀ ਆਨੰਦ ਹੈ। ਪਰ ਅਸੀਂ ਦੋਨੇ ਸੁੱਖ ਮਾਣ ਸਕਦੇ ਹਾਂ। ਅਸੀਂ ਪਰਿਵਾਰ ਨੂੰ ਪਾਲਦੇ ਹੋਏ, ਪਰਿਵਾਰ ਦੇ ਅੰਦਰ ਵਿਚਰਦੇ ਹੋਏ, ਜੋ ਸਾਡੀ ਜਵਾਬਦਾਰੀਆਂ ਨੂੰ ਸਮਝਦੇ ਹੋਏ ਅਸੀਂ ਪਰਮਾਤਮਾ ਨੂੰ ਮਿਲ ਸਕਦੇ ਹਾਂ, ਜੇ ਅਸੀਂ ਅੰਦਰ ਦੀ ਖੋਜ ਕਰੀਏ, ਅੰਦਰ ਖੋਜ ਕਰੀਏ। ਅੰਦਰ ਜਿਹੜੇ ਬੰਦੇ ਨੇ ਪਰਮਾਤਮਾ ਨੂੰ ਅੰਦਰ ਭਾਵ ਮਹਿਸੂਸ ਕਰ ਲਿਆ ਕਿ ਮੇਰੇ ਅੰਦਰ ਬੈਠਾ ਮੇਰਾ ਮਾਲਕ ਨੇੜੇ ਹੈ, ਹਰ ਪ੍ਰਭ ਨੇੜੇ ਦੂਰ ਨਾ ਜਾਣੋ। ਉਹਨੂੰ ਅਸੀਂ ਨੇੜੇ ਸਮਝਣਾ, ਸਾਡੇ ਨੇੜੇ ਸਮਝਣਾ ਨਹੀਂ ਹੈ, ਸਾਡੇ ਨੇੜੇ ਹੈ ਮੇਰਾ ਮਾਲਕ। ਭਾਵ ਜਿਹੜਾ ਮਨੁੱਖ ਉਹਨੂੰ ਅੰਦਰੋਂ ਪਾ ਲੈਂਦਾ ਹੈ, ਉਹ ਮਨੁੱਖ ਦਾ ਫਿਰ ਅੰਦਰਲਾ ਅਤੇ ਬਾਹਰਲਾ ਜੋ ਭਾਵ ਰਹਿਣ ਦਾ ਤਰੀਕਾ ਹੈ, ਦੋਨਾਂ 'ਚ ਸੁੱਖ ਮਾਣਦਾ ਹੈ। ਅੰਦਰ ਉਹ ਭਾਵ ਉਹਨੂੰ ਸਿਮਰਨ ਕਰਨ ਦਾ, ਜਿਸ ਤਰ੍ਹਾਂ ਆਪਾਂ ਸ਼ੁਰੂਆਤ ਕੀਤੀ ਸੀ ਕਿ ਕਿਵੇਂ ਅਸੀਂ ਮਾਲਕ ਨੂੰ ਪਾਉਣਾ ਹੈ, ਕਿਹੜੀ ਭਗਤੀ ਹੈ, ਸਿਮਰਨ ਕਰਕੇ ਫਿਰ ਆਪਾਂ ਸ਼ੁਰੂ ਕੀਤੀ ਹੈ ਕਥਾ, ਫਿਰ ਆਪਾਂ ਸੰਗਤ ਕਰਨਾ ਸ਼ੁਰੂ ਕੀਤੀ ਹੈ, ਕਿਉਂਕਿ ਪਹਿਲਾਂ ਮਨ ਨੂੰ ਅਸੀਂ ਟਿਕਾ 'ਚ ਲਿਆਂਦਾ ਹੈ। ਮਨ ਸਾਡਾ ਜੋ ਬਿਖਰਿਆ ਹੋਇਆ ਉਹਨੂੰ ਕਲੋਜ਼ ਕੀਤਾ ਹੈ, ਜੋ ਸਾਡੀ ਬਿਰਥੀ ਸੁਰਤੀ ਹੈ ਜੋ ਬਿਖਰੀ ਹੋਈ ਹੈ ਉਹਨੂੰ ਅਸੀਂ ਕਲੋਜ਼ ਕੀਤਾ ਹੈ। ਫਿਰ ਉਹ ਤੋਂ ਬਾਅਦ ਆਪਾਂ ਸੰਗਤ ਕਰ ਰਹੇ ਹਾਂ ਗੁਰੂ ਪਿਆਰਿਓ, ਫਿਰ ਅਸੀਂ ਦੋਨੋਂ ਆਨੰਦ ਮਾਣ ਸਕਦੇ ਹਾਂ। ਸਿਮਰਨ ਕਰਕੇ ਅਸੀਂ ਜਗਤ ਦਾ ਆਨੰਦ ਵੀ ਮਾਣ ਸਕਦੇ ਹਾਂ ਔਰ ਉੱਥੇ ਜਿੱਥੇ ਅਸੀਂ ਜਾਣਾ ਹੈ, ਜਾਂ ਇਉਂ ਕਹਿ ਲਈਏ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਸ ਤਰ੍ਹਾਂ ਗੁਰੂ ਪਿਆਰਿਓ, ਜੋ ਅਗਲੀ ਪੰਕਤੀ ਆਪਾਂ ਨੂੰ ਦਰਸਾ ਰਹੀ ਹੈ, ਜੋ ਆਪਾਂ ਹੁਣ ਵਿਆਖਿਆ ਕੀਤੀ ਹੈ ਕਿ ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ, ਅੰਤਰ ਬਾਹਰ ਸੁਹੇਲਾ ਜੀਉ। ਭਾਵ ਉਹ ਮਨੁੱਖ ਅੰਦਰੋਂ ਵੀ ਸੁਖੀ ਹੋ ਜਾਏਗਾ ਔਰ ਪਰਿਵਾਰ ਦੇ ਵਿੱਚ ਵਿਚਰਦਾ ਹੋਇਆ ਵੀ ਆਪਣਾ ਜੀਵਨ ਸੁਖੀ ਬਤੀਤ ਕਰੇਗਾ। ਪਰ ਜਦੋਂ ਅਸੀਂ ਪਰਮਾਤਮਾ ਲੱਭ ਲਿਆ, ਸਾਡੇ ਅੰਦਰ ਹੈ, ਉਹ ਅਸੀਂ ਕਿਵੇਂ ਲੱਭਾਂਗੇ? ਜਦੋਂ ਅਸੀਂ ਗੁਰੂ ਪਿਆਰਿਓ ਉਹ ਵਾਹਿਗੁਰੂ ਗੁਰਮੰਤਰ ਜਪ ਕੇ ਗੁਰੂ ਪਿਆਰੇ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਈ ਜਗ੍ਹਾ ਸਾਨੂੰ ਸਮਝਾਇਆ ਹੈ, ਗੁਰੂ ਸਾਹਿਬ ਕਹਿ ਰਹੇ ਨੇ ਕਿ ਦੁੱਖ ਕਲੇਸ਼ ਨਾ ਭਉ ਵਿਆਪੇ, ਗੁਰਮੰਤਰ ਹਿਰਦੇ ਹੋਏ। ਇਕਵੰਜਾ ਰੰਗ ਨੰਬਰ ਅੰਗ ਤੇ ਕਹਿ ਰਿਹਾ ਗੁਰੂ ਸਾਹਿਬ ਕਿ ਦੁੱਖ ਕਲੇਸ਼ ਨਾ ਭਉ ਵਿਆਪੇ, ਗੁਰਮੰਤਰ ਹਿਰਦੇ ਹੋਏ। ਜਦੋਂ ਇਹਨੂੰ ਅਸੀਂ ਸਹਿਜ ਮਤੇ ਨਾਲ ਜਪਾਂਗੇ, ਸਹਿਜ ਮਤੇ ਦੇ ਨਾਲ ਅਸੀਂ ਜਪਾਂਗੇ, ਜਪ ਕੇ ਫਿਰ ਸ਼ਬਦਾਂ ਰਾਹੀਂ ਮਾਲਕ ਨੂੰ ਖੋਜਣ ਦੀ ਕੋਸ਼ਿਸ਼ ਕਰਾਂਗੇ ਕਿ ਮੇਰਾ ਮਾਲਕ ਉਹ ਕਿੱਥੇ ਵਸ ਰਿਹਾ, ਕਿੱਥੇ ਉਹਦਾ ਬਸੇਰਾ ਹੈ, ਸਾਥੋਂ ਕਿੰਨੀ ਕੁ ਦੂਰ ਹੈ। ਭਗਤ ਰਵਿਦਾਸ ਜੀ ਤਾਂ ਇੱਥੋਂ ਤੱਕ ਵੀ ਕਹਿ ਰਿਹਾ ਗੁਰੂ ਪਿਆਰਿਓ, ਕਹਿ ਰਵਿਦਾਸ ਹਾਥ ਪੈ ਨੇਰੇ, ਇੰਨਾ ਨੇੜੇ ਆ ਸਾਡੇ, ਪਰ ਸਾਨੂੰ ਪਤਾ ਨਹੀਂ ਕਿਉਂ ਡਰ ਲੱਗਦਾ ਹੈ। ਸਿਮਰਨ ਕਰਨ ਲੱਗੇ ਸੀ ਕਿਉਂ ਡਰਦੇ ਹਾਂ? ਵਾਹਿਗੁਰੂ ਗੁਰਮੰਤਰ ਜਪਣ ਲੱਗੇ ਸੀ ਕਿਉਂ ਡਰਦੇ ਹਾਂ? ਸੰਸਾਰ ਦੇ ਵਿੱਚ ਕਿਤੇ ਗੱਲ ਕਰੋ ਨਾ ਕਿ ਵਾਹਿਗੁਰੂ, ਕਈ ਤਾਂ ਇਸ ਤਰ੍ਹਾਂ ਵੀ ਕਹਿ ਦੇਣਾ ਕਿ ਵਾਹਿਗੁਰੂ ਜਪਣ ਨਾਲ ਕੀ ਹੋ ਜਾਂਦਾ ਹੈ, ਵਾਹਿਗੁਰੂ ਵਾਹਿਗੁਰੂ ਕਰਨਾ ਕੀ ਹੋ ਜਾਂਦਾ ਹੈ। ਨਹੀਂ ਗੁਰੂ ਪਿਆਰਿਓ, ਇਹ ਸਾਨੂੰ ਭਾਈ ਗੁਰਦਾਸ ਜੀ ਨੇ ਇੱਕ ਮੰਤਰ ਦਿੱਤਾ ਹੈ ਕਿ ਤੂੰ ਬਾਹਰੀ ਮੰਤਰਾਂ ਦੇ ਪਿੱਛੇ ਨਾ ਦੌੜੀਂ, ਆਹ ਮੰਤਰ ਜਪ ਔਰ ਫਿਰ ਗੁਰਬਾਣੀ ਨੂੰ ਪੜ੍ਹ, ਫਿਰ ਉਹਨੂੰ ਸਮਝ ਔਰ ਸਮਝਣ ਦੀ ਕੋਸ਼ਿਸ਼ ਕਰ, ਫਿਰ ਤੇਰੇ ਜਿਹੜੇ ਦੁੱਖ ਨੇ ਤਨ ਦੇ ਤੇ ਮਨ ਦੇ, ਜਿਹੜੇ ਘਰਾਂ ਦੇ ਵਿੱਚ ਕਲੇਸ਼ ਨੇ, ਉਹਦੀ ਗੁਰੂ ਸਾਹਿਬ ਗਰੰਟੀ ਲੈ ਰਿਹਾ। ਤੇਰੇ ਜਿਹੜੇ ਡਰ ਨੇ ਸਾਡੇ ਆਪਣੇ, ਕਿਸੇ ਨੂੰ ਕਰਜ਼ੇ ਦਾ ਡਰ, ਕਿਸੇ ਨੂੰ ਮੌਤ ਦਾ ਡਰ ਵੀ ਅੱਗੇ ਕੀ ਹੋਊਗਾ, ਹੁਣ ਮੈਂ ਕੀ ਕਰਾਂ, ਉਹ ਸਾਰੇ ਮੇਰਾ ਮਾਲਕ ਗਰੰਟੀ ਲੈ ਰਿਹਾ ਕਿ ਡਰ ਸਾਰੇ ਦੂਰ ਹੋਣਗੇ। ਆਓ ਆਪਾਂ ਦੋ ਇੱਕ ਦੋ ਸੈਕਿੰਡ ਉਸ ਜਾਪ ਨੂੰ ਜਪ ਕੇ ਫਿਰ ਆਪਾਂ ਕਥਾ ਦੀ ਵਿਸਰਾਮ ਦੀ ਹੈ ਸਮਾਪਤੀ ਕਰੀਏ। ਗੁਰੂ ਪਿਆਰਿਓ, ਕਿਵੇਂ ਜਪਣਾ ਆਪਾਂ, ਕਿਵੇਂ ਮਾਲਕ ਨੂੰ ਅਸੀਂ ਅੰਦਰ ਖੋਜ ਸਕਦੇ ਹਾਂ? ਖੋਜਾਂਗੇ ਤਾਂ ਜਦੋਂ ਸਾਡਾ ਮਨ ਟਿਕ ਗਿਆ। ਆਓ ਗੁਰੂ ਪਿਆਰਿਓ, ਜਪੋ ਜੀ, ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਿਓ। ਵਿਚਾਰਾਂ ਕਰਦੇ ਬਾਣੀ ਪੜ੍ਹਦੇ ਲਗਾ ਮਾਤਰਾ ਅੱਗੇ ਪਿੱਛੇ ਹੋ ਜਾਂਦੇ ਨੇ, ਮੇਰਾ ਮਾਲਕ ਬਖਸ਼ਣਹਾਰ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।